ਉਹੀ ਪੰਜਾਬੀ ਜਿਨ੍ਹਾਂ ਦੇ ਅੱਜ ਤੋਂ ਜੇ 10-15 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਗੱਲ ਕਰੀਏ, ਜਿਨ੍ਹਾਂ ਦੀ ਨਿਗਾਹ ਦੇ ਵਿੱਚ ਸਭ ਤੋਂ ਵੱਡਾ ਹੀਰੋ diljit ਸੀ, ਅੱਜ ਉਹਨਾਂ ਦੀ ਨਿਗਾਹ ਦੇ ਵਿੱਚ ਜ਼ੀਰੋ diljit ਬਣ ਗਿਆ।
ਕਸੂਰ ਉਸ ਦਾ ਸਿਰਫ ਇਹ ਆ ਕਿ ਉਸਨੇ ਪੱਗ ਬੰਨ੍ਹ ਕੇ ਕੋਚੀਲਾ ਵਰਗੇ ਵੱਡੇ ਪਲੇਟਫਾਰਮਾਂ ਤੇ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਤਾ।
ਹੂੰ
ਉਸ ਦਾ ਕਸੂਰ ਇਹ ਆ ਕਿ ਉਹ ਆਪਣੇ ਸ਼ੋਅ ਦੇ ਵਿੱਚ ਥਾਪੀ ਮਾਰ ਕੇ ਇਹ ਕਹਿੰਦਾ ਸੀ ਜਾਂ ਲਲਕਾਰ ਕੇ ਇਹ ਕਹਿੰਦਾ ਸੀ ਪੰਜਾਬੀ ਆ ਗਏ ਓਏ।
ਹੂੰ
ਜਾਂ ਫਿਰ ਉਸ ਦਾ ਕਸੂਰ ਇਹ ਆ ਕਿ ਉਹ ਆਪਣੇ ਮੋਢਿਆਂ ਤੇ ਤਿਰੰਗਾ ਝੰਡਾ ਲੈ ਕੇ ਵੀ ਪਰਫਾਰਮ ਕਰਦਾ ਰਿਹਾ ਵੱਡੇ ਵੱਡੇ ਪਲੇਟਫਾਰਮਾਂ ਦੇ ਉੱਪਰ। ਯਾਰ ਪੈਮਾਨਾ ਕੀ ਆ ਗੱਦਾਰੀ ਦਾ? ਕਹਿੰਦੇ ਨੇ diljit ਦੇਸ਼ ਦਾ ਗੱਦਾਰ ਆ।
ਹੂੰ
ਪੈਮਾਨਾ ਕੀ ਆ ਗੱਦਾਰੀ? ਕਲਾਕਾਰ ਦਾ ਦਿਲ ਬਾਈ ਉੱਥੇ ਦੁਖਦਾ ਜਦੋਂ ਵੱਡੇ ਕਲਾਕਾਰ ਤੁਹਾਡੇ ਖਿਲਾਫ ਜਿਹੜੇ ਨੇ ਖੜਨ।
ਹੂੰ ਹੂੰ
ਗੁਰੂ ਰੰਧਾਵਾ, ਉਮੀਦ ਨਹੀਂ ਸੀ। ਇਰਫਾਨ ਖਾਨ ਦੀ ਫਿਲਮ ਹਿੰਦੀ ਮੀਡੀਅਮ ਦੇ ਵਿੱਚ ਤੁਹਾਡੇ ਗਾਣੇ ਦੇ ਉੱਪਰ ਸਬਾ ਕਮਰ ਦਾ ਐਕਟ ਆ ਜਿਹੜਾ, ਉਹ ਵੀ ਪਾਕਿਸਤਾਨੀ ਹੋ ਆ।
ਹੂੰ
ਜੇ diljit ਗੱਦਾਰ ਆ ਤਾਂ ਵੱਡੇ ਭਾਈ ਫਿਰ ਤੁਸੀਂ ਕੀ ਹੋ?
ਤੁਸੀਂ ਤਾਂ ਆਪਣੀ ਮੂਵੀ ਦੇ ਵਿੱਚ ਪਹਿਰਾਵਾ ਵੀ ਪਾਕਿਸਤਾਨ ਦਾ ਵਰਤਿਆ ਸੀ, ਭਾਸ਼ਾ ਵੀ ਪਾਕਿਸਤਾਨ ਦੀ ਵਰਤੀ ਸੀ।
ਇੱਕ ਕਲਾਕਾਰ ਜਾਗਦੀ ਜ਼ਮੀਰ ਵਾਲਾ ਦੇਖਿਆ,
ਹੂੰ
ਜਸਵੀਰ ਜੱਸੀ।
ਹੂੰ
ਉਸ ਬੰਦੇ ਨੇ ਹੱਕ ਦੇ ਵਿੱਚ ਕਿਹਾ ਕਿ 80% ਗਾਣੇ ਪੰਜਾਬ ਦੇ ਪਾਕਿਸਤਾਨੀ ਮਿਊਜ਼ਿਕ ਚੋਰੀ ਆ, ਕਰ ਦਿਓ ਬੈਨ ਫਿਰ।
ਹੂੰ ਹੂੰ ਹੂੰ
diljit ਦੇ ਗਾਣੇ ਅੱਜ ਵੀ ਵੱਜਦੇ ਨੇ।
ਬਿਲਕੁਲ।
diljit ਉਸ ਦਿਨ ਤੋਂ ਇਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਚੁੱਭ ਰਿਹਾ, ਇਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਚੁੱਭ ਰਿਹਾ ਜਿਸ ਦਿਨ diljit ਨੇ ਕਿਸਾਨੀ ਅੰਦੋਲਨ ਦੀ ਹਮਾਇਤ ਕੀਤੀ। ਬਾਰਡਰ 2 ਫਿਲਮ ਸਨੀ ਦਿਓਲ ਉਹਨਾਂ ਦੀ ਆਉਣੀ ਸੀ, ਗ੍ਰਹਿ ਮੰਤਰੀ ਤੱਕ ਚਿੱਠੀਆਂ ਲਿਖੀਆਂ ਗਈਆਂ ਨੇ ਕਿ diljit ਨੂੰ ਉਸ ਦੇ ਵਿੱਚੋਂ ਬਾਹਰ ਕਰੋ।
ਹੂੰ ਬਾਹਰ ਕਰੋ। ਮੇਰੇ ਇਸ ਪੰਜਾਬ ਦੇ ਭੋਲੇ ਲੋਕਾਂ ਤੇ ਹੱਸਾਂ, ਰੋਵਾਂ ਜਾਂ ਫਿਰ ਲਾਹਨਤਾਂ ਪਾਵਾਂ, ਜਿਹੜੇ ਮਿੰਟਾਂ ਦੇ ਵਿੱਚ ਬੰਦੇ ਨੂੰ ਅਰਸ਼ਾਂ ਤੇ ਪਹੁੰਚਾ ਦਿੰਦੇ ਨੇ ਤੇ ਮਿੰਟਾਂ ਦੇ ਵਿੱਚ ਫਰਸ਼ਾਂ ਤੇ ਲੈ ਆਉਂਦੇ ਨੇ। ਤਾਂ ਦੱਸ ਦਈਏ ਕਿ ਅੱਜ ਕੱਲ੍ਹ ਇੱਕ ਵੱਡਾ ਵਿਵਾਦ ਚੱਲ ਰਿਹਾ ਹੈ diljit dosanjh ਦੀ ਫਿਲਮ sardaar ji 3 ਨੂੰ ਲੈ ਕੇ, ਜਿਸ ਦਾ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਇਸ ਕਰਕੇ ਵਿਰੋਧ ਹੋ ਰਿਹਾ ਕਿ ਉਸ ਦੇ ਵਿੱਚ ਕੁਝ ਪਾਕਿਸਤਾਨੀ ਕਲਾਕਾਰ ਲਏ ਗਏ ਨੇ, ਖਾਸ ਕਰਕੇ ਇਹ ਉਸ ਦੇ ਵਿੱਚ ਜਿਹੜੀ ਲੀਡ ਤੇ ਐਕਟਰਸ ਲਈ ਗਈ ਆ hania, ਉਸ ਦੇ ਕਰਕੇ ਕਿਹਾ ਜਾ ਰਿਹਾ ਸੀ, ਮੰਗ ਕੀਤੀ ਜਾ ਰਹੀ ਸੀ ਕਿ hania ਦੇ ਸੀਨ ਨੇ ਜਿਹੜੇ ਮੂਵੀ ਦੇ ਵਿੱਚੋਂ ਕੱਟ ਦਿੱਤੇ ਜਾਣ, ਪਰ ਇਹ ਮੂਵੀ ਭਾਰਤ ਪਾਕਿਸਤਾਨ ਦੇ ਵਿਵਾਦ ਤੋਂ ਪਹਿਲਾਂ ਹੀ ਬਣ ਚੁੱਕੀ ਸੀ, ਜਿਸ ਤੋਂ ਬਾਅਦ ਆਪਣੇ ਪੈਸੇ ਨੂੰ ਮੱਦੇਨਜ਼ਰ ਪ੍ਰੋਡਿਊਸਰਾਂ ਦੇ ਵੱਲੋਂ ਮੂਵੀ ਨੂੰ ਹੂਬਹੂ ਰਿਲੀਜ਼ ਕਰਨ ਦਾ ਫੈਸਲਾ ਲੈ ਲਿਆ ਗਿਆ, ਜਿਸ ਦੇ ਚੱਲਦਿਆਂ ਲੋਕਾਂ ਦੇ ਨਿਸ਼ਾਨੇ ਤੇ diljit dosanjh ਆ ਗਏ ਨੇ। ਉਹੀ diljit dosanjh ਜਿਹੜੇ ਪੰਜਾਬ ਤੇ ਪੰਜਾਬੀਅਤ ਨੂੰ, ਇਸ ਦੇ ਨਾਮ ਨੂੰ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਤੱਕ ਲੈ ਕੇ ਗਏ ਨੇ। ਇਸ ਤੇ ਹੀ ਗੱਲਬਾਤ ਕਰਾਂਗੇ, ਮੇਰੇ ਨਾਲ ਸੰਸਾਰ ਦੀ ਪੋਰੀ ਮੌਜੂਦ ਨੇ। ਸੰਸਾਰ ਬਾਈ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, ਸਾਡੇ ਉਹੀ ਪੰਜਾਬੀ ਜਿਨ੍ਹਾਂ ਦੇ ਅੱਜ ਤੋਂ ਜੇ 10-15 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਗੱਲ ਕਰੀਏ, ਜਿਨ੍ਹਾਂ ਦੀ ਨਿਗਾਹ ਦੇ ਵਿੱਚ ਸਭ ਤੋਂ ਵੱਡਾ ਹੀਰੋ ਦਿਲਜੀਤ ਸੀ, ਅੱਜ ਉਹਨਾਂ ਦੀ ਨਿਗਾਹ ਦੇ ਵਿੱਚ ਜ਼ੀਰੋ ਦਿਲਜੀਤ ਬਣ ਗਿਆ।
ਬਾਈ ਕਸੂਰ ਕੀ ਆ ਦਿਲਜੀਤ ਦਾ?
ਹੂੰ
ਕਸੂਰ ਉਸ ਦਾ ਸਿਰਫ ਇਹ ਆ ਕਿ ਉਸਨੇ ਪੱਗ ਬੰਨ੍ਹ ਕੇ ਕੋਚੀਲਾ ਵਰਗੇ ਵੱਡੇ ਪਲੇਟਫਾਰਮਾਂ ਤੇ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਤਾ।
ਹੂੰ
ਉਸ ਦਾ ਕਸੂਰ ਇਹ ਆ ਕਿ ਉਹ ਆਪਣੇ ਸ਼ੋਅ ਦੇ ਵਿੱਚ ਥਾਪੀ ਮਾਰ ਕੇ ਇਹ ਕਹਿੰਦਾ ਸੀ ਜਾਂ ਲਲਕਾਰ ਕੇ ਇਹ ਕਹਿੰਦਾ ਸੀ ਪੰਜਾਬੀ ਆ ਗਏ ਓਏ।
ਹੂੰ
ਜਾਂ ਫਿਰ ਉਸ ਦਾ ਕਸੂਰ ਇਹ ਆ ਕਿ ਉਹ ਆਪਣੇ ਮੋਢਿਆਂ ਤੇ ਤਿਰੰਗਾ ਝੰਡਾ ਲੈ ਕੇ ਵੀ ਪਰਫਾਰਮ ਕਰਦਾ ਰਿਹਾ ਵੱਡੇ ਵੱਡੇ ਪਲੇਟਫਾਰਮਾਂ ਦੇ ਉੱਪਰ।
ਹੂੰ
ਜਾਂ ਫਿਰ ਉਸ ਦਾ ਕਸੂਰ ਇਹ ਆ ਕਿ ਉਸ ਦੇ ਯੂਰਪ ਟੂਰ ਦੇ, ਵਰਲਡ ਟੂਰ ਦੇ ਇੱਕ ਹਿੱਸੇ ਦੇ ਵਿੱਚ ਗੋਰੇ ਵੀ ਉਸ ਦੇ ਨਾਲ ਪੱਗਾਂ ਬੰਨ੍ਹਦੇ ਸੀ, ਉਸ ਦੇ ਨਾਲ ਦਸਤਾਰਾਂ ਬੰਨ੍ਹਦੇ ਸੀ।
ਹੂੰ ਹੂੰ
ਯਾਰ ਪੈਮਾਨਾ ਕੀ ਆ ਗੱਦਾਰੀ ਦਾ? ਕਹਿੰਦੇ ਨੇ ਦਿਲਜੀਤ ਦੇਸ਼ ਦਾ ਗੱਦਾਰ ਆ।
ਹੂੰ
ਪੈਮਾਨਾ ਕੀ ਆ ਗੱਦਾਰੀ ਦਾ? ਉਹ ਇੱਕ ਕਲਾਕਾਰ ਆ ਯਾਰ। ਸਰਦਾਰ ਜੀ ਪਹਿਲੇ ਦੋ ਪਾਰਟ ਆਏ ਹੋਏ ਨੇ, ਤੀਜਾ ਪਾਰਟ ਕਾਫੀ ਦੇਰ ਦਾ ਜਿਹੜਾ ਚੱਲ ਰਿਹਾ ਸੀ ਕਿ ਥਰਡ ਪਾਰਟ ਰਿਲੀਜ਼ ਹੋ ਰਿਹਾ, ਥਰਡ ਪਾਰਟ ਰਿਲੀਜ਼ ਹੋ ਰਿਹਾ।
ਹੂੰ ਬਿਲਕੁਲ।
ਤੁਸੀਂ ਹੁਣ ਉਸ ਨੂੰ ਗੱਦਾਰ ਲਾਗੇ ਕਹਿਣ, ਜਦ ਕਿ ਦਿਲਜੀਤ ਇਹ ਗੱਲ ਕਲੈਰੀਫਾਈ ਕਰ ਚੁੱਕੇ ਨੇ ਕਿ ਭਾਈ ਇਹ ਤਾਂ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਦਾ ਸ਼ੂਟ ਹੋ ਚੁੱਕਿਆ, ਇਹ ਕਲੈਰੀਫਾਈ ਕੀਤਾ ਜਾ ਚੁੱਕਿਆ ਆ।
ਹੂੰ ਬਿਲਕੁਲ। ਹੂੰ
ਬਾਈ ਆਮ ਲੋਕਾਂ ਦੀ ਗੱਲ ਨਹੀਂ ਹੁੰਦੀ, ਆਮ ਲੋਕਾਂ ਦਾ ਚਲੋ ਇਹਨਾਂ ਕਲਾਕਾਰਾਂ ਨੂੰ ਮੈਨੂੰ ਲੱਗਦਾ ਆਮ ਲੋਕਾਂ ਦੇ ਬੋਲਣ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਹੂੰ
ਕਲਾਕਾਰ ਦਾ ਦਿਲ ਬਾਈ ਉੱਥੇ ਦੁਖਦਾ ਜਦੋਂ ਵੱਡੇ ਕਲਾਕਾਰ ਤੁਹਾਡੇ ਖਿਲਾਫ ਜਿਹੜੇ ਨੇ ਖੜਨ।
ਹੂੰ ਹੂੰ
ਗੁਰੂ ਰੰਧਾਵਾ, ਉਮੀਦ ਨਹੀਂ ਸੀ ਬਾਈ, ਮੈਂ ਪਰਸਨਲੀ ਦੱਸਾਂ, ਮੈਨੂੰ ਗੁਰੂ ਰੰਧਾਵੇ ਦੀ ਇਸ ਤਰ੍ਹਾਂ ਦੇ ਐਕਟੀਵਿਟੀ ਦੀ ਜਿਹੜੀ ਉਮੀਦ ਨਹੀਂ ਸੀ।
ਹੂੰ
ਮੈਂ ਹੁਣ ਜੇ ਗੁਰੂ ਨੇ ਇਹ ਗੱਲ ਛੇੜੀ ਹੋ ਆ, ਮੈਂ ਗੁਰੂ ਵੱਡੇ ਭਾਈ ਤਾਂ ਤੁਸੀਂ ਵੀ ਇੱਕ ਸਬਾ ਕਮਰ ਦੇ ਨਾਲ, ਪਾਕਿਸਤਾਨੀ ਅਦਾਕਾਰਾ ਦੇ ਨਾਲ ਜਿਹੜਾ ਉਹ ਇੱਕ ਤੁਸੀਂ ਚਾਹੁੰਦੇ ਸੀ ਐਕਟਿੰਗ ਕਰਨਾ, ਫਿਲਮ ਕਰਨਾ ਚਾਹੁੰਦੇ ਸੀ, ਉਹ ਵੀ ਸ਼ਾਇਦ ਪਾਕਿਸਤਾਨੀ ਹੋ ਆ।
ਹੂੰ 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 ਹੂੰ
ਇਰਫਾਨ ਖਾਨ ਦੀ ਫਿਲਮ ਹਿੰਦੀ ਮੀਡੀਅਮ ਦੇ ਵਿੱਚ ਤੁਹਾਡੇ ਗਾਣੇ ਦੇ ਉੱਪਰ ਸਬਾ ਕਮਰ ਦਾ ਐਕਟ ਆ ਜਿਹੜਾ, ਉਹ ਵੀ ਪਾਕਿਸਤਾਨੀ ਹੋ ਆ।
ਹੂੰ
ਜੇ ਦਿਲਜੀਤ ਗੱਦਾਰ ਆ ਤਾਂ ਵੱਡੇ ਭਾਈ ਫਿਰ ਤੁਸੀਂ ਕੀ ਹੋ?
ਤੁਸੀਂ ਤਾਂ ਆਪਣੀ ਮੂਵੀ ਦੇ ਵਿੱਚ ਪਹਿਰਾਵਾ ਵੀ ਪਾਕਿਸਤਾਨ ਦਾ ਵਰਤਿਆ ਸੀ, ਭਾਸ਼ਾ ਵੀ ਪਾਕਿਸਤਾਨ ਦੀ ਵਰਤੀ ਸੀ।
ਮੂਵੀ ਦਾ ਨਾਮ ਵੀ ਸ਼ਾਹਕੋਟ ਸੀ, ਮੂਵੀ ਦਾ ਨਾਮ ਵੀ ਸ਼ਾਹਕੋਟ ਸੀ, ਫਿਰ ਕੀ ਗੁਰੂ ਰੰਧਾਵਾ ਗੱਦਾਰ ਆ?
ਹੂੰ ਹੂੰ
ਯਾਰ ਤੁਸੀਂ ਆਪਣੇ ਸਾਥੀ ਕਲਾਕਾਰ ਦੇ ਇਸ ਤਰੀਕੇ ਦੇ ਨਾਲ ਉਸ ਨੂੰ 1 ਮਿੰਟ ਦੇ ਵਿੱਚ ਸਰਟੀਫਿਕੇਟ, ਤੁਸੀਂ ਕੌਣ ਹੁੰਦੇ ਹੋ ਬਾਈ ਕਿਸੇ ਨੂੰ ਸਰਟੀਫਿਕੇਟ ਦੇਣ ਵਾਲੇ?
ਹੂੰ ਬਿਲਕੁਲ।
ਮੀਕਾ ਸਿੰਘ, ਇੰਨਾ ਸਾਲ ਹੋ ਗਏ ਯਾਰ ਤੁਹਾਨੂੰ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ, ਨਾ ਲੋਕਾਂ ਦੇ ਮੂੰਹ ਖੁਲਾਓ ਯਾਰ, ਕੀ ਫਾਇਦਾ ਫਿਰ ਐਵੇਂ ਲੋਕ ਕੱਢਣਗੇ, ਤੁਸੀਂ ਹਰ ਵਕਤ ਪੁੱਠਾ ਚੱਲ ਪੈਂਦੇ ਹੋ।
ਹੂੰ ਸੰਸ
ਤੁਹਾਨੂੰ ਸੋਚ ਕੇ ਬੋਲਣਾ ਚਾਹੀਦਾ। ਮੈਂ ਸੁੱਖ ਆਪਣੀ ਗੱਲ ਕੰਪਲੀਟ ਕਰ ਲਾਂ। ਇੱਕ ਕਲਾਕਾਰ ਜਾਗਦੀ ਜ਼ਮੀਰ ਵਾਲਾ ਦੇਖਿਆ,
ਹੂੰ
ਜਸਵੀਰ ਜੱਸੀ, ਉਸ ਬੰਦੇ ਨੇ ਹੱਕ ਦੇ ਵਿੱਚ ਕਿਹਾ ਕਿ 80% ਗਾਣੇ ਪੰਜਾਬ ਦੇ ਪਾਕਿਸਤਾਨੀ ਮਿਊਜ਼ਿਕ ਚੋਰੀ ਆ।
ਹੂੰ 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 ਹੂੰ
ਕਰ ਦਿਓ ਬੈਨ ਫਿਰ। ਔਰ ਹੋਰ ਦੇਖ ਅੰਨੇ ਭਗਤਾਂ ਦਾ ਇੱਕ ਕਿਹਾ ਜਾ ਰਿਹਾ ਕਿ ਕੋਈ ਵਕੀਲ ਆ ਵਿਚਾਰਾ, ਸਟਾਮ ਸਟੂਮ ਲਿਖਦਾ ਹੋਣਾ, ਮੈਨੂੰ ਤਾਂ ਪਤਾ ਨਹੀਂ, ਵਕੀਲ ਆ, FIR ਦਰਜ ਕਰਵਾਤੀ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦਾ।
ਹੂੰ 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 ਹੂੰ
ਤੁਸੀਂ ਕਿਸੇ ਦੇ ਹੱਕ ਦੇ ਵਿੱਚ ਸਪੋਰਟ ਨਹੀਂ ਕਰ ਸਕਦੇ, ਇੱਥੋਂ ਇਹ ਪਤਾ ਲੱਗ ਰਿਹਾ।
ਹੂੰ ਹੂੰ
ਉਹ ਯਾਰ ਕਲਾਕਾਰ ਤਾਂ ਬਾਈ ਸਭ ਦਾ ਸਾਂਝਾ ਹੁੰਦਾ ਹੈ।
ਹੂੰ
ਕਲਾਕਾਰ ਨੂੰ ਤਾਂ ਨਾ ਸਰਹੱਦਾਂ ਦੇ ਵਿੱਚ ਆਪਣੀਆਂ ਜੰਗਾਂ ਦੇ ਵਿੱਚ ਵੰਡੋ ਯਾਰ।
ਹੂੰ
ਤੁਸੀਂ ਉਸ ਸਮੇਂ diljit ਨੂੰ ਗੱਦਾਰ ਕਹਿ ਸਕਦੇ ਸੀ ਜੇਕਰ diljit ਉਧਰੋਂ ਲੜਾਈ ਲੱਗੀ ਵੀ ਆ, ਉਧਰੋਂ diljit ਨੇ ਕੁਝ ਨਾ ਕੁਝ ਜਿਹੜਾ ਕੁਝ ਇਸ ਤਰ੍ਹਾਂ ਦਾ ਪਾਕਿਸਤਾਨ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੁੰਦਾ, ਤੁਸੀਂ ਉਸ ਸਮੇਂ ਕਹਿ ਸਕਦੇ ਸੀ।
ਹੂੰ ਹੂੰ ਹੂੰ। ਨਾਲੇ ਸੰਸਾਰ ਦੇਖਿਆ ਜਾਵੇ, ਕਲਾਕਾਰ ਸਭ ਦੇ ਸਾਂਝੇ ਹੁੰਦੇ ਨੇ। ਪਾਕਿਸਤਾਨ ਦੇ ਇੱਕ ਕਲਾਕਾਰ ਨੇ ਬਕਵਾਸ ਕਰਤੀ, ਹੁਣ ਉਹਦਾ ਖਮਿਆਜ਼ਾ ਬਾਕੀ ਕਲਾਕਾਰ ਕਿਉਂ ਭੁਗਤਣ? ਠੀਕ ਹੈ ਯਾਰ, ਇੱਕ ਕਲਾਕਾਰ ਨੇ ਬਕਵਾਸ ਕੀਤੀ ਹੈਗੀ ਤੇ ਉਹ ਬਾਕੀਆਂ ਨੂੰ ਵੀ ਵਿਚਾਰਿਆਂ ਨੂੰ ਆਡੇ ਹੱਥੀਂ ਲਿਆ ਜਾ ਰਿਹਾ ਹੈਗਾ।
ਨਾਲੇ ਬਾਈ ਬਾਕੀ ਕਲਾਕਾਰਾਂ ਨੂੰ ਵੀ ਅੱਡੇ ਹੱਥੀਂ ਲਿਆ ਜਾ ਰਿਹਾ। ਜਿਹੜੀ ਇੱਕ ਕਲਾਕਾਰ ਨੇ ਉਹ ਲੰਬੇ ਨੱਕ ਵਾਲੇ ਨੇ ਬਕਵਾਸ ਕੀਤੀ ਸੀ, ਉਹਦਾ ਫਿਰ ਮੋਰ ਵੀ ਕੀ ਬਣਾਇਆ ਸਾਡੇ ਲੋਕਾਂ ਨੇ।
ਹੂੰ ਹੂੰ ਹੂੰ
ਸਾਡੇ ਚਾਹੇ ਉਹ ਕਲਾਕਾਰ ਹੋਣ, ਸਾਡਾ ਕਲਾਕਾਰ ਭਾਈਚਾਰਾ ਹੋਵੇ, ਵੱਡੇ ਤੋਂ ਵੱਡੇ ਨਾਮ ਨੇ ਉਹਨਾਂ ਦੇ ਉੱਪਰ ਟਾਰਗੇਟ ਕੀਤਾ, ਉਹਨਾਂ ਨੂੰ ਜਵਾਬ ਦਿੱਤਾ, ਹੈਨਾ, ਉਹ ਤਾਂ ਠੀਕ ਆ।
ਹੂੰ
ਤੇ ਯਾਰ ਤੁਸੀਂ ਉਹੀ ਗੱਲ ਆ ਗਈ ਕਿ ਜਦੋਂ ਦੂਜੇ ਕਰਨ, ਹੁਣ ਮੈਂ ਪੋਲੀਟੀਕਲ ਇਸ ਮਾਮਲੇ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦਾ, ਪਰ ਮੈਨੂੰ ਲੱਗਦਾ ਜਾਣਾ ਪਊਗਾ, ਕਿਉਂਕਿ ਬਾਈ diljit ਨੇ ਬਾਈ ਪੰਜਾਬੀਅਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾਇਆ।
ਹੂੰ ਹੂੰ ਹੂੰ
diljit ਦੇ ਗਾਣੇ ਅੱਜ ਵੀ ਵੱਜਦੇ ਨੇ।
ਬਿਲਕੁਲ।
diljit ਉਸ ਦਿਨ ਤੋਂ ਇਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਚੁੱਭ ਰਿਹਾ, ਇਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਚੁੱਭ ਰਿਹਾ ਜਿਸ ਦਿਨ diljit ਨੇ ਕਿਸਾਨੀ ਅੰਦੋਲਨ ਦੀ ਹਮਾਇਤ ਕੀਤੀ ਸੀ।
ਹੂੰ
ਜੇ ਬਾਈ diljit ਗੱਦਾਰ ਆ ਤਾਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇਸ਼ ਨੂੰ ਬਿਨਾਂ ਦੱਸੇ, ਦੇਸ਼ ਨੂੰ ਬਿਨਾਂ ਇਨਫੋਰਮ ਕਰੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਜਾ ਕੇ ਮਿਲਦੇ ਨੇ, ਉੱਥੇ ਚਾਹ ਪਾਣੀ ਪੀਂਦੇ ਨੇ।
ਹੂੰ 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 ਹੂੰ
ਪੈਮਾਨਾ ਰੱਖੋ ਨਾ ਫਿਰ।
ਹੂੰ
ਮੈਂ ਨਹੀਂ ਕਹਿ ਰਿਹਾ ਕਿ ਮੋਦੀ ਸਾਹਿਬ ਗੱਦਾਰ ਨੇ, ਜਾਂ ਮੈਂ ਵੀ ਕਹਿ ਰਿਹਾ ਉਹ ਗਏ ਨੇ ਬਾਈ, diljit ਤਾਂ ਪਾਕਿਸਤਾਨ ਗਿਆ ਨਹੀਂ।
ਹੂੰ ਹੂੰ
ਦੇਸ਼ ਦੇ ਜ਼ਿੰਮੇਵਾਰ ਅਹੁਦੇ ਦੇ ਉੱਪਰ ਬੈਠਾ ਇੱਕ ਵਿਅਕਤੀ ਦੇਸ਼ ਨੂੰ ਬਿਨਾਂ ਦੱਸੇ ਪਾਕਿਸਤਾਨ ਦੇ ਵਿੱਚ ਕਿਸੇ ਰਸਤੇ ਤੋਂ ਆਉਂਦਾ ਉਤਰੇ, ਇਹ ਦੱਸ ਦਿਓ ਕਿੱਥੇ ਲਿਖਿਆ ਬਾਈ?
ਹੂੰ ਹੂੰ
ਸਾਡੇ ਇਹਨਾਂ ਅੰਨੇ ਭਗਤਾਂ ਦੀ ਉੱਥੇ ਕਿਉਂ ਨਹੀਂ ਜਿਹੜੀ ਉਹ ਕਰਦੀ ਹੈਗੀ ਜ਼ਬਾਨ ਖੁੱਲਦੀ?
ਹੂੰ ਬਿਲਕੁਲ। ਪਰ ਸੰਸਾਰ ਇੱਥੇ ਸਵਾਲ ਕਿਤੇ ਨਾ ਕਿਤੇ ਨੀਰੂ ਬਾਜਵਾ ਤੇ ਵੀ ਖੜੇ ਹੁੰਦੇ ਨੇ, ਜਿਸ ਢੰਗ ਦੇ ਨਾਲ ਜਦੋਂ ਪੰਜਾਬ ਦੇ ਵਿੱਚੋਂ ਮੂਵੀ ਦਾ ਬਾਈਕਾਟ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਮੂਵੀ ਦੇ ਪ੍ਰਮੋਸ਼ਨਾਂ ਤੋਂ ਜਿਸ ਢੰਗ ਦੇ ਨਾਲ ਆਪਣੇ ਆਪ ਨੂੰ ਬੈਕ ਖਿੱਚਣਾ ਹੋਵੇ ਜਾਂ ਫਿਰ ਪਾਕਿਸਤਾਨੀ ਅਦਾਕਾਰਾ ਨੂੰ ਜਿਹੜਾ ਅਨਫੋਲੋ ਕਰਨਾ ਹੋਵੇ, ਉਹ ਵੀ ਕਈ ਵੱਡੇ ਸਵਾਲ ਖੜੇ ਕਰਦਾ ਕਿ ਨਾਲ ਦੇ ਕਲਾਕਾਰ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਨੇ।
ਹਾਂ ਹਾਂ ਇੱਥੋਂ ਪਤਾ ਲੱਗਦਾ ਕਿ ਕਿਹਦੇ ਲੱਤਾਂ 'ਚ ਕਿੰਨੀ ਕੁ ਜਾਨ ਆ।
ਹੂੰ
ਮੈਂ ਫੇਰ diljit ਦੀ ਗੱਲ ਲੈ ਕੇ ਆਉਣਾ। ਬਾਰਡਰ 2 ਫਿਲਮ ਸਨੀ ਦਿਓਲ ਉਹਨਾਂ ਦੀ ਆਉਣੀ ਸੀ।
ਹੂੰ
ਗ੍ਰਹਿ ਮੰਤਰੀ ਤੱਕ ਚਿੱਠੀਆਂ ਲਿਖੀਆਂ ਗਈਆਂ ਨੇ ਕਿ diljit ਨੂੰ ਉਸ ਦੇ ਵਿੱਚੋਂ ਬਾਹਰ ਕਰੋ।
ਬਾਹਰ ਕਰੋ।
ਹਾਲਾਂਕਿ ਹੋ ਸਕਦਾ ਉਹ ਕਰ ਵੀ ਦੇਣ, ਜਾਂ ਜਦ ਤੱਕ ਕਿ ਆਪਾਂ ਵੀਡੀਓ ਪੋਸਟ ਕਰੀਏ ਹੋ ਸਕਦਾ ਅਫੀਸ਼ੀਅਲ ਬਿਆਨ ਕੋਈ ਆ ਜਾਵੇ ਕਿ diljit ਬਾਹਰ ਆ।
ਹੂੰ
ਰਿਪੋਰਟਸ ਇਹ ਵੀ ਨੇ ਕਿ ਐਮੀ ਵਿਰਕ ਨੂੰ ਕੰਟੈਕਟ ਕੀਤਾ।
ਹੂੰ
ਐਮੀ ਵਿਰਕ ਨੇ, ਹਾਲਾਂਕਿ ਕਿਹਾ ਜਾ ਰਿਹਾ ਕਿ ਐਮੀ ਵਿਰਕ ਨੇ ਜਵਾਬ ਦਿੱਤਾ ਹੈ ਨਾ।
ਹੂੰ
ਤੁਸੀਂ ਗੱਲ ਸੁੱਖ ਕੀਤੀ ਆ ਨੀਰੂ ਬਾਜਵਾ ਉਹਨਾਂ ਦੀ, ਇੱਥੇ ਪਤਾ ਲੱਗ ਗਿਆ ਨਾ ਕਿ ਫਿਰ ਅਸਲੀ ਪੰਜਾਬੀ ਕੌਣ।
ਹੂੰ ਹੂੰ
diljit ਦੇ ਇੱਕ ਫਿਲਮ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਆ, ਓਪਨਿੰਗ ਕਿੰਨੀ ਆ?
ਹੂੰ
7 ਕਰੋੜ 48 ਲੱਖ ਦੀ।
ਹੂੰ
ਦੂਜੀ ਫਿਲਮ ਦੇ ਵਿੱਚੋਂ diljit ਨੂੰ ਬਾਹਰ ਕੀਤਾ ਜਾ ਸਕਦਾ, ਕਰ ਦੇਣਗੇ।
ਹੂੰ
ਫਿਰ ਵੀ diljit ਦਾ ਬਿਆਨ ਕੀ ਆ?
ਹੂੰ
ਮੇਰਾ ਮਿਊਜ਼ਿਕ ਮੇਰਾ ਪੈਸ਼ਨ ਆ, ਮੈਂ ਨਹੀਂ ਕਰੂੰਗਾ ਬਾਲੀਵੁੱਡ ਦੇ ਵਿੱਚ ਕੰਮ, ਮੈਂ ਨਹੀਂ ਕਰੂੰਗਾ ਫਿਲਮਾਂ, ਮੈਂ ਮਿਊਜ਼ਿਕ ਨੂੰ ਇੰਜੋਏ ਕਰਦਾ।
ਹੂੰ ਹੂੰ ਹੂੰ
ਜਾਂ ਤਾਂ ਫਿਰ ਹੁਣ ਉਹਦੇ diljit ਦੇ ਫਿਰ ਸ਼ੋਅ ਨਾ ਦੇਖਣ ਜਾਇਓ।
ਹੂੰ ਹੂੰ ਬਿਲਕੁਲ।
ਕਰਾਊਡ ਦੇਖਿਆ diljit ਦੇ ਸ਼ੋਆਂ ਦੇ ਵਿੱਚ, ਫਿਰ ਜਾਇਓ ਨਾ।
ਹੂੰ
ਹੁਣ ਫਿਰ ਨੀਰੂ ਬਾਜਵਾ ਨੂੰ ਵੀ, ਚਲੋ ਕਿਸੇ ਕੁੜੀ ਨੂੰ ਵੈਸੇ ਬੋਲਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਪਰ ਇੱਥੇ ਪਤਾ ਲੱਗ ਗਿਆ ਬਾਈ ਅਸਲੀ ਪੰਜਾਬੀ ਕੌਣ ਆ।
ਹੂੰ
ਨੀਰੂ ਬਾਜਵਾ ਉਸ ਫਿਲਮ ਦਾ ਇੱਕ ਵੱਡਾ ਪਾਰਟ ਸੀ।
ਹੂੰ
ਉਹ ਨੀਰੂ ਬਾਜਵਾ ਦੇ ਕੈਰੀਅਰ ਦੇ ਵਿੱਚ ਸਰਦਾਰ ਜੀ ਸੀਰੀਜ਼ ਦਾ ਜਿਹੜਾ ਇੱਕ ਬਹੁਤ ਵੱਡਾ ਹੱਥ ਆ, ਅਹਿਮ ਰੋਲ ਆ ਨੀਰੂ ਬਾਜਵਾ ਦਾ ਕੈਰੀਅਰ ਬੂਸਟ ਕਰਨ ਦੇ ਵਿੱਚ।
ਅਹਿਮ ਰੋਲ ਆ। ਬਿਲਕੁਲ।
ਹੁਣ ਨੀਰੂ ਬਾਜਵਾ ਨੇ diljit ਕੱਲਾ ਛੱਡ ਦਿੱਤਾ ਜਾਂ diljit ਨੂੰ ਲੋੜ ਪਈ ਆ, ਪਰ ਉਹ ਬਾਈ ਉਹ ਝੋਟਾ ਦਬਣੇ ਵਾਲਾ ਨਹੀਂ।
ਹੂੰ ਹੂੰ
diljit ਦੇ ਨਾਲ ਹੋਰ ਕੋਈ ਖੜੇ ਨਾ ਖੜੇ, ਬਾਈ ਪੰਜਾਬੀ ਜ਼ਰੂਰ ਖੜੇ ਨੇ।
ਹੂੰ ਬਿਲਕੁਲ। ਤਾਂ ਇਹ ਚਰਚਾ ਸੀ diljit dosanjh ਦੀ ਫਿਲਮ sardaar ji 3 ਨੂੰ ਲੈ ਕੇ, ਜਿਸ ਦਾ ਕੁਝ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕੁਝ ਲੋਕ ਇਸ ਦੇ ਹੱਕ ਦੇ ਵਿੱਚ ਵੀ ਉਤਰੇ ਨੇ। ਤੁਸੀਂ ਕੀ ਚਾਹੁੰਦੇ ਹੋ? ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਚਾਹੁੰਦੇ ਹੋ diljit dosanjh ਦੀ ਫਿਲਮ sardaar ji 3 ਪੰਜਾਬ ਦੇ ਵਿੱਚ ਲੱਗਣੀ ਚਾਹੀਦੀ ਆ, ਜਾਂ ਫਿਰ ਤੁਸੀਂ ਵੀ ਉਸੇ ਲਾਈਨ ਦੇ ਵਿੱਚ ਖੜੇ ਹੋ ਜਿਸ ਲਾਈਨ ਦੇ ਮੋਹਰੀ ਬਣ ਕੇ ਉਹ ਲੋਕ ਖੜੇ ਨੇ ਜਿਹੜੇ ਅੱਜ diljit ਦੀਆਂ ਲੱਤਾਂ ਖਿੱਚਣ ਲੱਗੇ ਹੋਏ ਨੇ, diljit ਨੂੰ ਗਦਾਰ ਵਰਗੇ ਤਗਮੇ ਦੇਣ ਲੱਗੇ ਹੋਏ ਨੇ।